ਮੈਂ ਇਕਬਾਲ ਸਿੰਘ ਖਾਲਸਾ, ਖਾਲਸਾ ਸਾਈਲੇਜ ਤੋਂ। ਮੇਰਾ ਇਹ ਪ੍ਰੋਜੈਕਟ ਖਾਲਸਾ ਸਾਈਲੇਜ ਜਿਹੜਾ ਪਿੰਡ ਭਿੱਟੇਵੱਡ, ਤਹਿਸੀਲ ਡਿਸਟ੍ਰਿਕਟ ਗੁਰਦਾਸਪੁਰ ਵਿੱਚ ਹੈ ਔਰ ਮੈਂ ਇਹ ਕਰੋਨਾ ਟਾਈਮ ਤੋਂ, ਅੱਜ ਤੋਂ ਚਾਰ ਸਾਲ ਤੋਂ ਮਤਲਬ ਇਹ ਜਿਹੜਾ ਸਾਈਲੇਜ ਤਿਆਰ ਕਰਕੇ ਜਿਹੜਾ ਅਸੀਂ ਅ, ਜਿੱਥੇ ਛੋਟੇ ਕਿਸਾਨਾਂ ਨੂੰ ਉਪਲਬਧ ਕਰਵਾ ਰਹੇ, ਉੱਥੇ ਨਾਲ ਹੀ ਨਾਲ ਲੱਗਦੀਆਂ ਸਟੇਟਾਂ ਵਿੱਚ ਵੀ ਅਸੀਂ ਜਿਹੜਾ ਆ ਇਹ ਉਹਨਾਂ ਨੂੰ ਸਾਈਲੇਜ ਭੇਜ ਰਹੇ ਹਾਂ। ਔਰ ਇਹ ਸਾਈਲੇਜ ਇੱਕ ਅਜਿਹੀ ਫ- ਪਸ਼ੂਆਂ ਦੇ ਵਾਸਤੇ ਫੀਡ ਹੈ ਜਾਂ ਖੁਰਾਕ ਆਪਾਂ ਕਹਿ ਸਕਦੇ ਹਾਂ, ਜਿਹਦੇ ਨਾਲ ਜਿੱਥੇ ਪਸ਼ੂਆਂ ਦਾ ਦੁੱਧ ਵੱਧਦਾ ਹੈ, ਉੱਥੇ ਨਾਲ ਹੀ ਉਹਨਾਂ ਦੇ ਬੱਚੇ ਦੇਣ ਦੀ ਜਿਹੜੀ ਸ਼ਕਤੀ ਹੈ ਉਹ ਵੀ ਵੱਧਦੀ ਹੈ। ਜਿਹੜਾ ਪਸ਼ੂ ਨੂੰ ਲਗਾਤਾਰ ਆਪਾਂ ਸਾਈਲੇਜ ਦਿੰਦੇ ਹਾਂ, ਉਸ ਦੀ ਬੱਚੇ ਪੈਦਾ ਕਰਨ ਦੀ ਜਿਹੜੀ ਸ਼ਕਤੀ ਆ ਉਹ ਮਤਲਬ ਆਮ ਪਸ਼ੂ ਜਿਹੜਾ ਹੈ ਜੇ ਤਿੰਨ ਤੋਂ ਚਾਰ ਵਾਰੀ ਬੱਚੇ ਦਿੰਦਾ ਹੈ, ਇਹ ਸਾਈਲੇਜ ਵਾਲਾ ਜਿਹੜਾ ਜਿਸ ਨੂੰ ਆਪਾਂ ਸਾਈਲੇਜ ਦੇ ਰਹੇ ਹਾਂ, ਉਹ ਪੰਜ ਤੋਂ ਛੇ ਸੂਏ, ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿ ਦਿੰਦੇ ਛੇ ਸੂਏ ਤ- ਤੱਕ ਦੇਣ ਦੀ ਉਹਦੀ ਸਮਰੱਥਾ ਬਣ ਜਾਂਦੀ ਹੈ। ਔਰ ਇਸ ਦੀ ਜਿਹੜੀ ਗੁਣਵੱਤਾ ਹੈ ਉਸ ਦਾ ਅਸੀਂ ਚਾਰ ਸਾਲ ਤੋਂ ਜਦੋਂ ਤੋਂ ਅਸੀਂ ਕੰਮ ਕਰ ਰਹੇ ਹਾਂ ਖਾਸ ਖਿਆਲ ਰੱਖਿਆ ਹੈ। ਇਹਨੂੰ ਬਕਾਇਦਾ ਦਵਾਈਆਂ ਲਾ ਕੇ ਜਿਹੜਾ ਤਿਆਰ ਕੀਤਾ ਜਾਂਦਾ ਹੈ, ਜਿਹਦੇ ਨਾਲ ਇਸ ਦੇ ਜਿਹੜੇ ਇਹਦੇ ਚ ਬੈਡ ਬੈਕਟੀਰੀਆ ਹਨ ਉਹ ਉਹਨਾਂ ਨੂੰ ਖਤਮ ਕਰਕੇ ਜਿਹੜੇ ਅੱਛੇ ਬੈਕਟੀਰੀਆ ਹੈ ਉਹ ਦਵਾਈਆਂ ਅਸੀਂ ਇਹਦੇ ਵਿੱਚ ਛਿੜਕਾਅ ਕਰਕੇ ਇਹਦੀ ਜਿਹੜੀ ਵਧੀਆ ਤਰੀਕੇ ਨਾਲ ਪੈਕਿੰਗ ਕਰਕੇ ਇਹਨੂੰ ਜਿਹੜਾ ਤਿਆਰ ਕੀਤਾ ਜਾਂਦਾ ਹੈ। ਔਰ ਜਿੱਥੇ ਇਹ ਅ, ਦੁਧਾਰੂ ਪਸ਼ੂਆਂ ਵਾਸਤੇ ਫਾਇਦੇਮੰਦ ਹੈ, ਉੱਥੇ ਨਾਲ ਹੀ ਜਿਹੜੇ ਛੋਟੇ ਕਿਸਾਨ ਜਾਂ ਛੋਟੇ ਡੇਅਰੀ ਫਾਰਮਿੰਗ ਆਪਾਂ ਕਹਿ ਲੈਂਦੇ, ਜਿਨ੍ਹਾਂ ਦੇ ਕੋਲ ਦੋ ਤੋਂ ਚਾਰ ਪਸ਼ੂ ਹਨ, ਉਹਨਾਂ ਵਾਸਤੇ ਇਹ ਇੱਕ ਬਹੁਤ ਵਧੀਆ ਆਪਸ਼ਨ ਹੈ, ਕਿਉਂਕਿ ਜਿਹੜਾ ਛੋਟਾ ਕਿਸਾਨ ਹੈ ਉਸ ਨੂੰ ਫੀਡ ਖਰੀਦਣ ਵਾਸਤੇ, ਚਾਰਾ ਖਰੀਦਣ ਵਾਸਤੇ, ਉਹ ਜਿਹੜੇ ਵੱਡੇ ਕਿਸਾਨ ਉਹ ਤਾਂ ਇੱਕ ਸਾਲ ਦਾ ਇਕੱਠਾ ਕਰਕੇ ਰੱਖ ਲੈਂਦੇ ਹਨ, ਛੋਟੇ ਕਿਸਾਨ ਦੇ ਕੋਲ ਇੰਨੀ ਜਿਹੜੀ ਹੈ ਉਹ ਫਾਈਨੈਂਸ਼ੀਅਲ ਸਮਰੱਥਾ ਨਹੀਂ ਹੁੰਦੀ ਕਿ ਉਹ ਇਕੱਠਾ ਇੰਨਾ ਖਰੀਦ ਸਕੇ। ਉਸ ਵਾਸਤੇ ਬਹੁਤ ਵਧੀਆ ਆਪਸ਼ਨ ਹੈ ਕਿ ਮੰਨ ਲਓ ਉਸ ਦਾ ਜੇ ਰੋਜ਼ ਦਾ ਇੱਕ ਕੁਇੰਟਲ ਲੱਗਦਾ ਹੈ ਤਾਂ ਉਹ ਇੱਕ ਕੁਇੰਟਲ ਇੱਥੋਂ ਸਾਡੇ ਕੋਲ ਲਿਜਾ ਕੇ ਆਪਣਾ ਜਿਹੜਾ ਪਸ਼ੂਆਂ ਨੂੰ ਦੇ ਸਕਦਾ ਹੈ। ਉਸ ਤਰ੍ਹਾਂ ਹੀ ਉਹਨੂੰ ਅੱਗੇ ਦੁੱਧ ਦੇ ਜਿਸ ਤਰ੍ਹਾਂ ਪੈਸੇ ਆਈ ਜਾਂਦੇ, ਉਸੇ ਉਸੇ ਤਰ੍ਹਾਂ ਉਹ ਇਹ ਜਿਹੜਾ ਸਾਡੇ ਤੋਂ ਚਾਰਾ ਖਰੀਦ ਸਕਦਾ ਹੈ। ਔਰ ਇਸ ਤੋਂ ਬਾਅਦ ਜਿੱਥੇ ਇਹ ਡੇਅਰੀ ਫਾਰਮਿੰਗ ਦਾ ਫਾਇਦਾ ਹੋ ਗਿਆ, ਪਸ਼ੂਆਂ ਦਾ ਫਾਇਦਾ ਹੋ ਗਿਆ, ਸਭ ਤੋਂ ਵੱਡਾ ਫਾਇਦਾ ਜਿਹੜਾ ਹੈ ਉਹ ਉਹਨਾਂ ਕਿਸਾਨਾਂ ਨੂੰ ਹੈ ਜਿਹੜੇ ਮੱਕੀ ਬੀਜਦੇ ਹਨ, ਜਿਨ੍ਹਾਂ ਤੋਂ ਅਸੀਂ ਮੱਕੀ ਖਰੀਦਦੇ ਹਾਂ, ਕਿਉਂਕਿ ਫਸਲ ਨੱਬੇ ਦਿਨ ਦੀ ਹੈ। ਨੱਬੇ ਦਿਨ ਦੇ ਵਿੱਚ ਇਹ ਫਸਲ ਨੂੰ ਜਿਹੜਾ ਕੱਟ ਲਿਆ ਜਾਂਦਾ ਹੈ ਔਰ ਨੱਬੇ ਦਿਨ ਦੇ ਵਿੱਚ ਮੈਂ ਸਮਝਦਾ ਕਿ ਹੋਰ ਕੋਈ ਵੀ ਪੰਜਾਬ ਦੇ ਵਿੱਚ ਫਸਲ ਜਿਹੜੀ ਇੰਨਾ ਮੁਨਾਫਾ ਨਹੀਂ ਦੇ ਸਕਦੀ। ਅੱਜ ਅਸੀਂ ਤਿੰਨ ਸੌ ਰੁਪਏ ਪਰ ਕੁਇੰਟਲ ਦੇ ਹਿਸਾਬ ਦੇ ਨਾਲ ਆਪਣੇ ਇਸ ਪਲਾਂਟ ਦੇ ਉੱਤੇ ਕਿਸਾਨਾਂ ਕੋਲੋਂ ਜਿਹੜੀ ਆ ਮੱਕੀ ਖਰੀਦ ਰਹੇ ਹਾਂ ਔਰ ਤਿੰਨ ਸੌ ਦੇ ਹਿਸਾਬ ਦੇ ਨਾਲ ਇਹ ਦੋ ਸੌ ਤੋਂ ਢਾਈ ਸੌ ਕੁਇੰਟਲ ਨਿਕਲਦੀ ਹੈ ਜਿਹੜੀ ਚੰਗੀ ਮੱਕੀ ਆ ਪਰ ਏਕੜ 'ਚ, ਤੇ ਪਚੱਤਰ ਹਜ਼ਾਰ ਚੋਂ ਵੀਹ ਪੱਚੀ ਹਜ਼ਾਰ ਰੁਪਈਆ ਉਸ ਦਾ ਖਰਚਾ ਕੱਢ ਕੇ ਪੰਜਾਹ ਹਜ਼ਾਰ ਰੁਪਈਆ ਕਿਸਾਨ ਨੂੰ ਨੱਬੇ ਦਿਨ ਦੇ ਵਿੱਚ ਬਚਦਾ ਹੈ। ਔਰ ਮੱਕੀ ਇੱਕ ਅਜਿਹੀ ਫਸਲ ਹੈ ਜਿਹੜੀ ਪੰਜਾਬ ਦੇ ਵਿੱਚ ਤਿੰਨ ਵਾਰੀ ਜਿਹੜੀ ਆ ਬੀਜੀ ਜਾ ਸਕਦੀ ਹੈ। ਇੱਕ ਤਾਂ ਅਸੀਂ ਆਲੂਆਂ ਵਾਲੀ ਮੱਕੀ ਜਿਹਨੂੰ ਕਹਿ ਦਿੰਦੇ ਆ, ਫਰਵਰੀ 'ਚ ਬੀਜ ਕੇ ਹੁਣ ਇਸ ਮਹੀਨੇ ਵਿੱਚ ਜਿਹੜਾ ਹੁਣ ਮਹੀਨਾ ਚੱਲ ਰਿਹਾ ਮਈ ਜੂਨ ਵਿੱਚ ਅਸੀਂ ਵੱਢ ਲੈਂਦੇ ਆ। ਔਰ ਇਸ ਤੋਂ ਬਾਅਦ ਜਿਹੜੀ ਆ ਫਿਰ ਇਸ ਵਾਰੀ ਸਰਕਾਰ ਨੇ ਵੀ ਕਾਫੀ ਇਹਦੇ ਤੇ ਕੋਸ਼ਿਸ਼ ਕਰ ਰਹੀ ਆ ਕਿ ਕਿਸਾਨਾਂ ਨੂੰ ਝੋਨੇ ਵੱਲੋਂ ਮੋੜ ਕੇ ਮੱਕੀ ਵੱਲ ਲਿਆਂਦਾ ਜਾਵੇ। ਸਰਕਾਰ ਨੇ ਵੀ ਸੱਤ ਹਜ਼ਾਰ ਰੁਪਈਆ ਪਰ ਏਕੜ ਜਿਹੜਾ ਇੱਥੇ ਸਬਸਿਡੀ ਦਿੱਤੀ ਹੋਈ ਹੈ ਜਿਹੜੀ ਹੁਣ ਇਸ ਟਾਈਮ ਮੱਕੀ ਬੀਜੋਏਗੀ, ਔਰ ਉਹ ਵੀ ਮੱਕੀ ਜਿਹੜੀ ਆ ਦੋ ਸੌ ਤੋਂ ਢਾਈ ਸੌ ਕੁਇੰਟਲ ਜੁਲਾਈ ਅਗਸਤ ਵਿੱਚ ਵੱਢੀ ਜਾਣੀ ਆ। ਔਰ ਜੁਲਾਈ ਅਗਸਤ ਵਿੱਚ ਵੱਢ ਕੇ ਉਸ ਤੋਂ ਵੀ ਪੰਜਾਹ ਹਜ਼ਾਰ ਦਾ ਮੁਨਾਫਾ ਆ ਗਿਆ, ਤੇ ਅਗਸਤ ਜੁਲਾਈ ਤੋਂ ਬਾਅਦ ਜਿਹੜਾ ਕਿਸਾਨ ਸਬਜ਼ੀ ਦਾ ਕਰ ਸਕਦਾ ਹੈ, ਮਟਰ ਲਾ ਸਕਦਾ ਹੈ, ਆਲੂ ਲਾ ਸਕਦਾ ਹੈ। ਇਸ ਕਰਕੇ ਇਹ ਕਿਸਾਨਾਂ ਵਾਸਤੇ ਵੀ ਇੱਕ ਫਸਲੀ ਵਿਭਿੰਨਤਾ ਜਿਹਨੂੰ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਕਿ ਫਸਲੀ ਵਿਭਿੰਨਤਾ ਜਿਹੜੀ ਆ ਉਹ ਅਸੀਂ ਲਿਆ ਸਕਦੇ ਹਾਂ ਜੇ ਅਸੀਂ ਮੱਕੀ ਪੈਦਾ ਕਰਾਂਗੇ, ਔਰ ਮੁਨਾਫਾ ਵੀ।
ਇਹ ਕਿਵੇਂ ਤੁਸੀਂ ਤਿਆਰ ਪਿੰਡਾਂ 'ਚ ਕਿੰਨਾ ਤਿਆਰ ਕਰੋਗੇ, ਕਿਵੇਂ ਪਲੇਟਫਾਰਮ ਹੋਗੇ ਪਿੰਡਾਂ 'ਚ ਆਓ ਲੋਕ ਮੱਕੀ ਦੇ ਲੋਕਾਂ ਵਾਲੇ ਵੀ
ਦੇਖੋ, ਅਸੀਂ ਤਾਂ ਅਪੀਲ ਕਰਦੇ ਰਹਿੰਦੇ ਆ ਜੀ ਤੁਹਾਡੇ ਜਰੀਏ, ਪੱਤਰਕਾਰਾਂ ਦੇ ਜਰੀਏ ਜਾਂ ਜਿਸ ਤਰ੍ਹਾਂ ਜਿੰਨੇ ਵੀ ਸਾਡੇ ਲਿੰਕ ਹੈਗੇ ਆ ਕਿ ਵੱਧ ਤੋਂ ਵੱਧ ਜਿਹੜੀ ਆ ਮੱਕੀ ਬਿਜਾਈ ਕਰੋ, ਅਸੀਂ ਖਰੀਦਾਂਗੇ। ਪਰ ਸਾਡਾ ਜਿਹੜਾ
ਅਗਰ ਕਿਸਾਨ ਮੱਕੀ ਹੁੰਦਾ ਤਾਂ ਤੁਸੀਂ ਕਿੱਦਾਂ ਕਰਦੇ ਹੋ, ਵੱਢ ਕੇ ਆਪ ਲਿਆਉਂਦੇ ਜਾਂ ਕਿੱਦਾਂ
ਅਸੀਂ ਤਿੰਨ ਸੌ ਰੁਪਏ ਪਰ ਕੁਇੰਟਲ ਇੱਥੇ ਆਪਣੇ ਕੰਡੇ ਤੇ ਲੈਂਦੇ ਹਾਂ, ਆਪਣੀ ਫੈਕਟਰੀ 'ਚ ਲੈਂਦੇ ਹਾਂ ਤੋਲ ਕੇ।
ਕਿਸਾਨ ਆਪ ਜਾ ਕੇ ਲੈ ਕੇ ਆਉਂਦੇ?
ਨਹੀਂ, ਉਹਦੇ ਵਿੱਚ ਸਾਡੀਆਂ ਮਸ਼ੀਨਾਂ ਅਸੀਂ ਆਪਣੀਆਂ ਭੇਜ ਦਿੰਦੇ ਹਾਂ ਕਟਿੰਗ ਵਾਸਤੇ। ਕਿਸਾਨ ਦੀ ਲੇਬਰ ਜ਼ੀਰੋ ਆ ਉੱਥੇ, ਕੋਈ ਉਹਦੀ ਲੇਬਰ ਨਹੀਂ ਲੱਗਦੀ, ਕੋਈ ਕੁਝ ਨਹੀਂ ਲੱਗਦਾ, ਕਿਸਾਨ ਦੀ ਲੇਬਰ ਜ਼ੀਰੋ, ਬਸ ਉਹਨੇ ਟਰਾਲੀ ਦੇ ਵਿੱਚ ਪਾ ਕੇ ਇੱਥੇ ਸਾਡੇ ਤੋਂ ਲੈ ਕੇ ਆਇਆ। ਹਾਂਜੀ, ਹਾਂ, ਕਟਿੰਗ ਵਾਲੀ ਸਾਡੇ ਕੋਲ ਮਸ਼ੀਨ ਹੈ, ਉਹ ਤੁਸੀਂ ਤੁਹਾਨੂੰ ਤੁਸੀਂ ਦੇਖੀ ਆ ਵੀਡੀਓ।
ਤੇ ਕੱਟਣ ਵਾਸਤੇ ਮਸ਼ੀਨ ਵੀ ਭੇਜਦੇ? ਇਹਦੇ ਨਾਲ ਕਿਸਾਨ ਕਿੰਨੇ ਪੈਸੇ ਪ੍ਰਤੀ ਏਕੜ ਕਮਾ ਸਕਦਾ ਸਾਲ ਦੇ?
ਸਾਲ ਮੈਂ ਕਹਿੰਦਾ ਝੋਨੇ ਤੇ ਕਣਕ ਨਾਲੋਂ ਇਹ ਬਹੁਤ ਵਧੀਆ ਜਿਹੜਾ ਇਹਦਾ ਬਦਲ ਹੈਗਾ, ਕਿਉਂਕਿ ਝੋਨਾ ਪਿਛਲੇ ਸਾਲਾਂ ਦੇ ਵਿੱਚ ਕਿਸਾਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ, ਕਿਉਂਕਿ ਸ਼ੈਲਰਾਂ ਵਾਲਿਆਂ ਨੇ ਝੋਨਾ ਪੂਰੇ ਰੇਟ ਤੇ ਚੁੱਕਿਆ ਨਹੀਂ ਤੇ ਪੰਜਾਹ ਸੱਠ ਹਜ਼ਾਰ ਦਾ ਝੋਨਾ ਨਿਕਲਿਆ। ਔਰ ਇਹ ਨੈਕਸਟ ਵੀ ਜਿਹੜੇ ਹੁਣ ਵੀ ਜਿਹੜੇ ਸ਼ੈਲਰਾਂ ਵਾਲੇ ਜਾਂ ਇਹ ਲੱਗਦਾ ਆ ਕਿ ਝੋਨਾ ਇੰਨਾ ਵਧੀਆ ਰੇਟ ਤੇ ਨਹੀਂ ਵਿਕੇਗਾ, ਤੇ ਫਿਰ ਉਹਦੇ ਹਿਸਾਬ ਨਾਲ ਤਾਂ ਮੱਕੀ ਵਧੀਆ, ਕਿਉਂਕਿ ਜਿਹੜਾ ਝੋਨਾ ਹੈ ਇਹਨੂੰ ਪਾਣੀ ਦੀ ਵੀ ਜ਼ਿਆਦਾ ਜ਼ਰੂਰਤ ਹੈ ਤੇ ਮਿਹਨਤ ਵੀ ਜ਼ਿਆਦਾ ਆਉਂਦੀ ਹੈ ਤੇ ਖਰਚਾ ਵੀ ਜ਼ਿਆਦਾ ਆਉਂਦਾ ਆ। ਤੇ ਮੱਕੀ ਜਿਹੜੀ ਆ ਉਹ ਨੱਬੇ ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਆ, ਔਰ ਇੱਕ ਦਿਨ ਦੇ ਵਿੱਚ ਹੀ ਘੰਟੇ ਡੇਢ ਘੰਟੇ ਦੇ ਵਿੱਚ ਕਿੱਲਾ ਵੱਢ ਕੇ ਤੇ ਕੰਮ ਨਿਪਟ ਜਾਂਦਾ। ਕਿਸਾਨ ਨੂੰ ਜ਼ਿਆਦਾ ਕੋਈ ਉਹ ਖੇਚਲ ਕਰਨ ਦੀ ਇੱਥੇ ਜ਼ਰੂਰਤ ਨਹੀਂ।
ਭਾਈ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ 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 ਜੀ ਕੀ ਫਤਿਹ। ਭਾਈ ਮੈਂ ਮਿੱਤਲ ਸ਼੍ਰੀ ਹਰਗੋਬਿੰਦਪੁਰ ਤੋਂ ਬਿਲੋਂਗ ਕਰਦਾ ਤੇ ਮੇਰਾ ਨਾਮ ਅਰਸ਼ਦੀਪ ਸਿੰਘ ਆ ਤੇ ਮੈਂ ਕਿਸਾਨ ਦਾ ਬੇ- ਬੇਟਾ ਹਾਂ ਤੇ ਆਪਾਂ ਇੱਥੇ ਮੱਕੀ ਦੀ ਫਸਲ ਦੀ ਜਿਹੜੀ ਬਿਜਾਈ ਕਰਦੇ ਆ ਤੇ ਇਹ ਸਭ ਤੋਂ ਬੈਸਟ ਆ ਪਸ਼ੂਆਂ ਵਾਸਤੇ ਵੀ, ਚਾਰੇ ਵਾਸਤੇ ਵੀ, ਤੇ ਇਹ ਦੋਵਾਂ ਫਸਲਾਂ ਤੋਂ ਵੱਧ ਜਿਹੜੀ ਇਨਕਮ ਸੋਰਸ ਇਹਦਾ ਵੱਧ ਹੁੰਦਾ ਦੋਵਾਂ ਫਸਲਾਂ ਨਾਲੋਂ, ਤੇ ਵੀ ਬੜੀ ਵਧੀਆ ਬਿਜਾਈ ਆ ਮੱਕੀ ਦੀ। ਤੇ ਇਹ ਆ ਵੀ ਸਭ ਕੁਝ ਲੇਬਰ ਲੂਬਰ ਦਾ ਜਿੱਦਾਂ ਵੀ ਖਰਚਾ ਨਿਕਲ ਜਾਂਦਾ ਵਾ ਤੇ ਦੋਵਾਂ ਫਸਲਾਂ ਦੇ ਕਮਾ ਤੋਂ ਵੱਧ ਝਾੜ ਇਹਦਾ ਮੱਕੀ ਦਾ ਨਿਕਲ ਜਾਂਦਾ ਵਾ। ਜੇ ਆਪਾਂ ਕਹਿੰਦੇ ਆ ਵੀ ਖਰਚਾ ਇਹਦਾ ਕੋਈ ਜ਼ਿਆਦਾ ਨਹੀਂ ਆਉਂਦਾ, ਇਹ ਆ ਵੀ ਪੈਸੇ ਇਹ ਵੱਧ ਵਟਾ ਦਿੰਦੀ ਉਹਨਾਂ ਫਸਲਾਂ ਨਾਲੋਂ। ਤੇ ਸਾਨੂੰ ਬੜਾ ਵਧੀਆ ਇੱਥੇ ਆਣ ਕੇ ਮਿਲਿਆ ਵਾ। ਸਾਨੂੰ ਵੀ ਕਿੰਨੇ ਰਿਸ਼ਤੇਦਾਰਾਂ ਨੇ ਇੱਦਾਂ ਵੀ ਪ੍ਰੈਫਰ ਤੇ ਆ ਵੀ ਮੱਕੀ ਬਿਜਾਈ ਸੀ ਸਾਡੇ ਕੋਲ। ਆਪਾਂ ਵੀ ਪਹਿਲੀ ਵਾਰੀ ਖੇਤੀ ਕੀਤੀ, ਪਰ ਸਾਨੂੰ ਵੀ ਬਹੁਤ ਵਧੀਆ ਖੇਤੀ ਲੱਗੀ ਹੈ ਜੀ।
ਹਾਂਜੀ, ਬਹੁਤ ਘੱਟ ਇਹਦੀ ਤੇ ਆਉਂਦੀ ਨਹੀਂ, ਕੁਛ ਜ਼ਿਆਦਾ ਖਰਚਾ ਹੁੰਦਾ ਵੀ ਨਹੀਂ ਇਹਦਾ।
ਸਰਕਾਰ ਵੀ ਸਬਸਿਡੀ ਦੇਣ ਦੀ?
ਹਾਂਜੀ, ਦੇਣ ਦੀ ਉਹ ਵੀ ਦਿੰਦੀ ਹੈ।
ਪੈਸੇ ਵੀ ਟਾਈਮ ਸਿਰ ਹੋ ਜਾਂਦੇ?
ਹਾਂਜੀ, ਟਾਈਮ ਉਹ ਪੈਸੇ ਭਾਵੇਂ ਨਗਦ ਲੈ ਲਓ ਜਾਂ ਕਿੱਦਾਂ ਵੀ ਆ। ਹਾਂਜੀ।
ਸਮੇਂ ਸਿਰ ਪੇਮੈਂਟ ਹੋਈ?
ਹਾਂਜੀ, ਉਹ ਹੋ ਜਾਂਦੀ ਹੈ।
ਲੱਗਦਾ ਬਾਕੀ ਫਸਲਾਂ ਨਾਲੋਂ ਵਧੀਆ ਫਸਲ ਹੈ?
ਹਾਂਜੀ, ਸਭ ਤੋਂ ਵਧੀਆ ਫਸਲ ਇਹ ਆ। ਮੇਰਾ ਇਰਾਦਾ, ਮੈਂ ਪਹਿਲੀ ਵਾਰ ਫਸਲ ਕੀਤੀ ਸੀ ਪਰ ਮੈਨੂੰ ਵਧੀਆ ਲੱਗੀ ਤੇ ਮੈਂ ਕਿਹਾ ਚਲੋ ਠੀਕ ਆ, ਅੱਗੇ ਤੋਂ ਵੀ ਇਦਾਂ ਕਰਾਂਗੇ। ਹਾਂਜੀ।
ਮੇਰਾ ਪਿੰਡ ਮੇਤਲੇ ਹੈ ਜੀ, ਮੈਂ ਮਾਸਟਰ ਰਿਟਾਇਰ ਹੋਇਆ ਜੀ। ਮੈਂ ਮੱਕੀ ਬੀਜੀ ਸੀ ਜੀ ਆ ਹੁਣ ਤੇ ਉਹਦਾ ਬਹੁਤ ਝਾੜ ਨਿਕਲਿਆ ਵਧੀਆ। ਦੂਜੀਆਂ ਫਸਲਾਂ ਨਾਲੋਂ ਕਾਫੀ ਮੈਨੂੰ ਤਿੰਨਾਂ ਮਹੀਨਿਆਂ ਦੀ ਫਸਲ ਵਾ, ਬਹੁਤ ਜ਼ਿਆਦਾ ਵਧੀਆ ਫਾਇਦਾ ਹੋਇਆ। ਪੈਸੇ ਮੈਨੂੰ ਨਗਦ ਮਿਲੇ ਆ, ਉਹ ਵੱਢਣੇ ਮਸ਼ੀਨਾਂ ਵੱਢਾ ਵੱਢ ਕੇ ਲੈ ਗਏ ਉਹ। ਤਿੰਨ ਸੌ ਰੁਪਏ ਕੁਇੰਟਲ ਮੈਨੂੰ ਉਹਨਾਂ ਦਿੱਤਾ ਜੀ। ਬਹੁਤ ਵਧੀਆ, ਸੱਠ ਸੱਠ ਹਜ਼ਾਰ ਦੀ ਮੇਰੀ ਮੱਕੀ ਨਿਕਲੀ ਜੀ।
ਸਰਕਾਰ ਵੱਲੋਂ ਕੋਈ ਉਪਰਾਲਾ?
ਸਰਕਾਰ ਦਾ ਸਰ- ਆਹ ਸਰਕਾਰ ਸਬਸਿਡੀ ਦੇ ਰਹੀ, ਪਰ ਆਪਾਂ ਇਹਨਾਂ ਕੋਲ ਦਿੱਤੀ ਇਹਨਾਂ
ਸਰਕਾਰ ਸਬਸਿਡੀ ਦੇ ਰਹੀ ਹੈ?
ਮਤਲਬ ਪੈਸੇ ਚੁੱਕੇ ਪੈਸੇ?
ਪੈਸੇ ਮੈਂ ਨਗਦ ਜੀ, ਪੈਸੇ ਨਗਦ ਮਿਲੇ, ਕੋਈ ਪ੍ਰੋਬਲਮ ਨਹੀਂ ਆਈ ਜੀ।
ਇਹ ਕਿਸਾਨਾਂ ਨੂੰ ਵਧੀਆ ਰੋਜ਼ਗਾਰ ਵੀ ਮਿਲਿਆ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਰਿਹਾ ਜੀ।
ਮੇਰਾ ਸਾਹਿਬ ਸਿੰਘ ਨਾਂ, ਪਿੰਡ ਸੱਖੋਵਾਲਾ। ਮੇਰੇ ਚਾਚਾ ਜੀ ਨੇ ਤਿੰਨ ਕਿੱਲੇ ਮੱਕੀ ਬੀਜੀ ਸੀ। ਬਹੁਤ ਵਧੀਆ ਝਾੜ ਨਿਕਲਿਆ ਵਾ, ਬਹੁਤ ਵਧੀਆ ਰੁਜ਼ਗਾਰ ਮਿਲਿਆ ਪਿੰਡ ਦੇ ਲੋਕਾਂ ਨੂੰ, ਬਹੁਤ ਵਧੀਆ ਸਾਨੂੰ ਨਕਦ ਪੈਸੇ ਮਿਲ ਰਹੇ ਆ ਤੇ ਸਰਕਾਰ ਬਹੁਤ ਉਪਰਾਲੇ ਗਾੜੀ ਕਰ ਰਹੀ ਹੈ, ਝੋਨੇ ਥੱਲੇ ਰਕਬਾ ਘਟਾ ਰਹੀ ਹੈ ਕਿਉਂਕਿ ਧਰਤੀ ਦਾ ਪਾਣੀ ਥੱਲੇ ਜ਼ਮੀਨ ਤੇ ਜਾ ਰਿਹਾ ਵਾ। ਇਹ ਕਰਕੇ ਬਹੁਤ ਵਧੀਆ ਉਪਰਾਲਾ ਹੈ।
ਸਰਕਾਰ ਵੱਲੋਂ ਸਬਸਿਡੀ ਮਿਲਦੀ
ਹਾਂਜੀ, ਸਰਕਾਰ ਹੁਣ ਗਾੜੀ ਐਮਐਸਪੀ ਵੀ।